ਵੀ ਦੁਨੀਆ ਕਿੰਨੀ ਸੋਹਣੀ ਜ਼ਿੰਦਗੀ ਮਾਣਦੀ ਹੈ, ਦੁਨੀਆ ਜ਼ਿੰਦਗੀ ਨਜ਼ਾਰਿਆਂ ਦੇ ਨਾਲ ਮਾਣਦੀ ਹੈ, ਆਪਣੀ ਖੁਸ਼ੀ ਦੇ ਨਾਲ ਮਾਣਦੀ ਹੈ। ਭਗਤ ਫਰੀਦ ਜੀ ਕਹਿੰਦੇ, ਜੋਬਨ ਜਾਂਦੇ ਨਾ ਡਰਾਂ, ਜੇ ਸਹਿ ਪ੍ਰੀਤ ਨਾ ਜਾਏ। ਭਗਤ ਫਰੀਦ ਜੀ ਕਹਿੰਦੇ, ਜੋਬਨ ਜਾਂਦੇ ਦਾ ਡਰ ਕੋਈ ਨਹੀਂ ਹੈ, ਬਸ ਸੱਚੀ ਪ੍ਰੀਤੀ ਗੁਰਾਂ ਦੇ ਨਾਲ ਨਾ ਕਿਤੇ ਟੁੱਟ ਜਾਵੇ। ਕੀਤੀ ਜੋਬਨ ਪ੍ਰੀਤ ਬਿਨ ਸੁੱਕ ਗਏ ਕੁਮਲਾਏ। ਜਿਨ੍ਹਾਂ ਨੇ ਸਤਿਗੁਰ ਜੀ ਦੀ ਪ੍ਰੀਤੀ ਤੋਂ ਬਿਨਾਂ ਉਹ ਸੁੱਕ ਵੀ ਗਏ ਤੇ ਕੁਮਲਾ ਵੀ ਗਏ। ਜਿਨ੍ਹਾਂ ਨੇ ਸੱਚੀ ਪ੍ਰੀਤੀ ਜੋੜੀ ਹੈ, ਆਓ ਆ ਧਾਰਨਾ ਪੜ੍ਹਿਓ, ਕਿਉਂਕਿ ਕਲਗੀਧਰ ਦਸ਼ਮੇਸ਼ ਪਿਤਾ ਦੇ ਘਰ ਦੇ ਵਿੱਚ ਸੌਦਾ ਵੰਡ ਰਹੇ ਹੈ ਕਲਗੀਆਂ ਵਾਲਾ ਪਾਤਸ਼ਾਹ। ਮੈਂ ਸਾਜੀਆਂ ਨੂੰ, ਮੈਂ ਸਿੰਘਾਂ ਨੂੰ ਬੇਨਤੀ ਕਰਦਾ ਹੁੰਦਾ ਵੀ ਲਾਸਟ ਤੇ ਜਦੋਂ ਪਹਿਲਾ ਜ਼ਮਾਨਾ ਹੁੰਦਾ ਸੀ, ਬੱਚਿਆਂ ਨੇ ਦੁਕਾਨ ਤੇ ਜਾਣਾ ਨਾ, ਸਾਰਾ ਸੌਦਾ ਲੈ ਲੈਣਾ, ਬਾਅਦ ਦੇ ਵਿੱਚ ਉਹਨੂੰ ਬੱਚੇ ਨੇ ਕਹਿਣਾ ਵੀ ਦੁਕਾਨਦਾਰ ਅੰਕਲ ਜੀ ਮੈਨੂੰ ਰੁੰਗਾ ਦੇ ਦਿਓ। ਪਹਿਲਾਂ ਜ਼ਮਾਨਾ ਹੁੰਦਾ ਸੀ ਨਾ, ਹੁਣ ਤਾਂ ਚਲੋ ਨਹੀਂ। ਮੈਂ ਆਪਣੇ ਸਿੰਘਾਂ ਨੂੰ ਬੇਨਤੀ ਕੀਤੀ ਵੀ ਕਲਗੀਆਂ ਵਾਲਾ ਪਾਤਸ਼ਾਹ ਮੇਰਾ ਅੱਜ ਸੌਦੇ ਵੰਡ ਰਿਹਾ ਹੈ, ਬਸ ਲਾਸਟ ਤੇ ਮੈਨੂੰ ਰੁੰਗਾ ਦੇ ਦਿਆ ਕਰੋ, ਇਹੀ ਤੁਹਾਡਾ ਧੰਨਵਾਦ ਹੈ। ਬਸ ਇੰਨਾ ਕੁ ਸਮਾਂ ਦੇ ਦਿਆ ਕਰੋ, ਕਿਉਂਕਿ ਮੇਰੇ ਵੱਡੇ ਵੀਰ ਜਸਪ੍ਰੀਤ ਸਿੰਘ ਜੀ ਉਹ ਤੁਹਾਨੂੰ ਸਾਰਿਆਂ ਨੂੰ ਸਾਜੀਆਂ ਬਾਰੇ ਦੱਸ ਰਹੇ। ਮੇਰੇ ਕਲਗੀਆਂ ਵਾਲੇ ਪਾਤਸ਼ਾਹ, ਤੂੰ ਜੋਤ ਅਗੰਮੀ, ਤੂੰ ਸਤ ਧਰਮ ਦੀ ਰੱਖ ਲਈ ਦੇ ਸਿਰਾਂ ਦੀ ਥੰਮੀ, ਤੇਰੀ ਅਮਰ ਕਹਾਣੀ ਪਾਤਸ਼ਾਹ ਹੈ ਬਹੁਤ ਹੀ ਲੰਮੀ। ਕਲਗੀਆਂ ਧਰ ਦਸ਼ਮੇਸ਼ ਪਿਤਾ ਨੇ ਕਿਰਪਾ ਕੀਤੀ ਹੈ। ਜਿਵੇਂ ਸਾਜੇ ਸਾਜੀਆਂ ਦੀ ਗੱਲ ਕੀਤੀ ਹੈ ਨਾ, ਭਾਈ ਸਾਹਿਬ ਢੋਲਕੀ ਵਜਾ ਰਹੇ ਨੇ, ਇਹ ਢੋਲਕੀ ਵੀ ਵਜਾ ਲੈਂਦੇ ਨੇ ਤੇ ਪਿੱਛੇ ਸਟੇਜ ਦੀ ਵੀ ਤਿਆਰ ਕਰ ਲੈਂਦੇ ਨੇ। ਇਹਨਾਂ ਕੋਲੇ ਇਹ ਵੀ ਹੁਨਰ ਹੈ। ਇਹਨਾਂ ਨੇ ਮੈਨੂੰ ਕੱਲ੍ਹ ਬੇਨਤੀ ਕੀਤੀ, ਕਹਿੰਦੇ ਬਾਬਾ ਜੀ ਸਟੇਜ ਦੀ ਤਿਆਰੀ ਕਰਨੀ ਹੈ। ਮੈਂ ਕਿਹਾ ਕੋਈ ਗੱਲ ਨਹੀਂ ਭਾਈ, ਜਿੱਦਾਂ ਕਲਗੀਆਂ ਵਾਲੇ ਪਾਤਸ਼ਾਹ ਜੀ ਦੀ ਕਿਰਪਾ ਹੋ ਗਈ, ਉਹਨਾਂ ਨੇ ਆਪ ਹੀ ਕਰਵਾ ਲੈਣਾ। ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਸੂ, ਵਿੱਚ ਕਰਤਾ ਪੁਰਖ ਖਲੋਆ ਬਾਲ ਨਾ ਵਿੰਗਾ ਹੋਆ। ਜਦੋਂ ਕਲਗੀਆਂ ਵਾਲਾ ਆਣ ਕੇ ਵਿੱਚ ਖਲੋ ਜਾਂਦਾ ਨਾ, ਤੇ ਸਾਡਾ ਕੋਈ ਬਾਲ ਵਿੰਗਾ ਨਹੀਂ ਕਰ ਸਕਦਾ। ਗੱਜ ਕੇ ਆਖੋ ਸਤਨਾਮ ਆਓ ਕਲਗੀਆਂ ਵਾਲੇ ਪਾਤਸ਼ਾਹ ਕਹਿੰਦੇ, ਅੱਜ ਤੂੰ ਦੁਨੀਆ ਨੂੰ ਵੇਖਣ ਜਾਂਦਾ ਹੈ ਨਾ, ਇੱਕ ਦਿਨ ਸਮਾਂ ਐਸਾ ਆਏਗਾ ਦੁਨੀਆ ਤੈਨੂੰ ਵੇਖਣ ਆਏਗੀ।
ਸ਼੍ਰੀ ਵਾਹਿਗੁਰੂ।
ਮੇਰੀ ਟੁੱਟੇ ਨਾ ਪ੍ਰੀਤੀ ਰੱਬ ਨਾਲੋਂ। ਸਾਰੇ ਜਾਣੇ ਅਰਦਾਸ ਕਰਿਓ ਕਿਤੇ ਪ੍ਰੀਤੀ ਨਾ ਟੁੱਟ ਜਾਏ, ਜੋਬਨ ਜਾਂਦਾ ਚਲਿਆ ਜਾਏ, ਪਰ ਆ ਸੱਚੀ ਪ੍ਰੀਤੀ ਟੁੱਟ ਨਾ ਜਾਏ। ਮੇਰੀ ਟੁੱਟੇ ਨਾ ਪ੍ਰੀਤੀ ਰੱਬ ਨਾਲੋਂ, ਡਰ ਨਹੀਂ ਉਹ ਜਾਂਦੇ ਜੋਬਨ ਦਾ। ਮੇਰੀ ਟੁੱਟੇ ਨਾ ਪ੍ਰੀਤੀ ਰੱਬ ਨਾਲੋਂ, ਡਰ ਨਹੀਂ ਉਹ ਜਾਂਦੇ ਜੋਬਨ ਦਾ।
ਮੇਰੀ ਟੁੱਟੇ ਨਾ ਪ੍ਰੀਤੀ ਰੱਬ ਨਾਲੋਂ, ਨਹੀਂ ਜਾਂਦੇ ਗੋਬਿੰਦਾ।
ਬਈ ਡਰ
ਓ ਮੇਰੀ ਟੁੱਟੇ ਨਾ ਪ੍ਰੀਤੀ ਰੱਬ ਨਾਲੋਂ,
ਡਰ ਨਹੀਂ
ਜਾਂਦੇ ਗੋਬਿੰਦਾ।
ਸਾਰੀ ਸੰਗਤ ਜਪੋ। ਟੁੱਟੇ ਨਾ, ਸਾਰੀ ਸੰਗਤ ਜਪੋ। ਜਾਂਦੇ ਮੇਰੀ ਟੁੱਟੇ ਨਾ
ਪ੍ਰੀਤੀ ਰੱਬ ਨਾਲੋਂ, ਡਰ ਨਹੀਂਓ ਜਾਂਦੇ ਜੋਬਨ ਦਾ।
ਮੇਰੀ ਟੁੱਟੇ ਨਾ ਪ੍ਰੀਤੀ ਰੱਬ ਨਾਲੋਂ, ਪ੍ਰੀਤੀ ਰੱਬ ਨਾਲੋਂ, ਡਰ ਨਹੀਂ ਜਾਂਦੇ ਗੋਬਿੰਦਾ। ਮੇਰੀ ਓ ਮੇਰੀ ਟੁੱਟੇ ਨਾ ਪ੍ਰੀਤੀ ਰੱਬ ਨਾਲੋਂ, ਡਰ ਨਹੀਂ, ਡਰ ਨਹੀਂ ਜਾਂਦੇ ਗੋਬਿੰਦਾ।
ਮੇਰੀ ਟੁੱਟੇ ਨਾ ਪ੍ਰੀਤੀ ਰੱਬ ਨਾਲੋਂ,
ਡਰ ਨਹੀਂ ਜਾਂਦੇ ਗੋਬਿੰਦਾ। ਮੇਰੀ
ਨਾ ਪ੍ਰੀਤੀ ਰੱਬ ਨਾਲੋਂ, ਡਰ ਨਹੀਂ ਜਾਂਦੇ ਗੋਬਿੰਦਾ। ਮੇਰੀ ਟੁੱਟੇ ਨਾ ਪ੍ਰੀਤੀ ਰੱਬ
ਡਰ ਨਹੀਂ ਮੇਰੀ ਟੁੱਟੇ ਨਾ
ਪ੍ਰੀਤੀ ਰੱਬ ਨਾਲੋਂ, ਡਰ ਨਹੀਂ ਜਾਂਦੇ ਗੋਬਿੰਦਾ।
ਕਿਸੇ ਵੀ ਪਿਆਰੇ ਮਨ ਦੇ ਵਿੱਚ ਇਹ ਨਹੀਂ ਸੋਚਣਾ ਵੀ ਕਿੰਨਾ ਸਮਾਂ ਹੋ ਗਿਆ, ਸਵਾ ਨੌ ਹੋਏ ਨੇ, ਆਪਾਂ ਸਾਰੀ ਦਿਹਾੜੀ। ਹੁਣ ਮਹਾਰਾਜ ਕਹਿੰਦੇ ਬੁਰੇ ਕੰਮ ਤੋਂ ਓਟ ਬਲੋਇਆ, ਨਾਮ ਦੀ ਵੇਲਾ ਪੈ ਪੈ ਸੋਇਆ। ਆਹ ਸਾਨੂੰ ਮਿਲੀਆਂ ਸਤ ਸੰਗਤ ਦੀਆਂ ਘੜੀਆਂ ਨੇ। ਬਸ ਮੈਂ ਪੰਜ ਕੁ ਮਿੰਟਾਂ ਦੇ ਵਿੱਚ ਸਾਰੀ ਸਮਾਪਤੀ ਕਰ ਦੇਣੀ ਹੈ। ਆ ਸਤ ਸੰਗਤ ਦੀਆਂ ਘੜੀਆਂ ਨੇ। ਕਲਗੀਧਰ ਦਸ਼ਮੇਸ਼ ਪਿਤਾ ਤੁਹਾਡੇ ਸਾਰੇ ਤੇ ਕਿਰਪਾ ਕਰਨ, ਤੁਹਾਡੀਆਂ ਕੀਤੀਆਂ ਹੋਈਆਂ ਘੜੀਆਂ, ਤੁਹਾਡਾ ਕੀਤਾ ਹੋਇਆ ਸਤਸੰਗ, ਤੁਹਾਡੀ ਪੜ੍ਹੀ ਹੋਈ ਗੁਰਬਾਣੀ, ਤੁਹਾਡੀ ਸੁਣੀ ਹੋਈ ਗੁਰਬਾਣੀ ਕਲਗੀਆਂ ਵਾਲੇ ਪਾਤਸ਼ਾਹ ਦੇ ਲੇਖੇ ਵਿੱਚ ਲੱਗੇ। ਆਓ ਜੀ ਇੱਕ ਧਾਰਨਾ। ਅੱਜ ਤੂੰ ਦੁਨੀਆ ਵੇਖਣ ਜਾਣੈ, ਦੁਨੀਆ ਤੈਨੂੰ ਵੇਖਣ ਆਊ। ਅੱਜ ਤੂੰ ਦੁਨੀਆ ਵੇਖਣ ਜਾਣੈ, ਦੁਨੀਆ ਤੈਨੂੰ ਵੇਖਣ ਆਊ। ਅੱਜ ਤੂੰ
ਦੁਨੀਆ ਵੇਖਣ ਜਾਣੈ,
ਐਸਾ ਸਮਾਂ ਵੇਖਣ ਆਊ। ਅੱਜ ਤੂੰ ਦੁਨੀਆ ਵੇਖਣ ਜਾਣੈ,
ਤੈਨੂੰ ਵੇਖਣ ਆਊ।
ਅੱਜ ਤੂੰ
ਦੁਨੀਆ ਵੇਖਣ ਜਾਣੈ, ਦੁਨੀਆ ਤੈਨੂੰ ਵੇਖਣ ਆਊ।
ਅੱਜ ਤੂੰ ਦੁਨੀਆ ਵੇਖਣ ਜਾਣੈ,
ਦੁਨੀਆ ਤੈਨੂੰ ਵੇਖਣ ਆਊ।
ਅੱਜ ਤੂੰ ਦੁਨੀਆ ਵੇਖਣ
ਅੱਜ ਤੂੰ ਦੁਨੀਆ ਵੇਖਣ ਜਾਣੇ, ਦੁਨੀਆ ਤੈਨੂੰ ਵੇਖਣ ਆਊ। ਅੱਜ ਤੂੰ ਦੁਨੀਆ ਵੇਖਣ ਜਾਣੇ, ਦੁਨੀਆ ਤੈਨੂੰ ਵੇਖਣ ਆਊ। ਅੱਜ ਤੂੰ ਦੁਨੀਆ ਵੇਖਣ ਜਾਣਾ, ਦੁਨੀਆ ਤੈਨੂੰ ਵੇਖਣ ਆਊ। ਅੱਜ ਤੂੰ ਦੁਨੀਆ ਵੇਖਣ ਜਾਣੇ, ਦੁਨੀਆ ਤੈਨੂੰ ਵੇਖਣ ਆਊ। ਅੱਜ ਤੂੰ ਦੁਨੀਆ ਵੇਖਣ ਜਾਣਾ, ਦੁਨੀਆ ਤੈਨੂੰ ਵੇਖਣ ਆਊ। ਅੱਜ ਤੂੰ ਦੁਨੀਆ ਵੇਖਣ ਜਾਣਾ, ਦੁਨੀਆ ਤੈਨੂੰ ਵੇਖਣ ਆਊ।
ਜੀ ਕਦ ਕੁ ਦਰਸ਼ ਦਿਖਾਵੇਂਗਾ, ਕਦ ਕੁ ਦਰਸ਼ ਦਿਖਾਵੇਂਗਾ, ਕਦ ਕੁ ਦਰਸ਼ ਦਿਖਾਵੇਂਗਾ,
ਕਦ ਕੋ ਦਰਸ਼ ਦਿਖਾਵੇਂਗਾ, ਕਦ ਕੋ ਦਰਸ਼ ਦਿਖਾਵੇਂਗਾ, ਕਦ ਕੋ ਦਰਸ਼ ਦਿਖਾਵੇਂਗਾ, ਕਦ ਕੋ ਦਰਸ਼ ਦਿਖਾਵੇਂਗਾ, ਕਦ ਕੋ ਦਰਸ਼ ਦਿਖਾਵੇਂਗਾ, ਕਦ ਕੋ ਦਰਸ਼ ਦਿਖਾਵੇਂਗਾ।
ਮੇਰੇ ਬਾਜਾਂ ਵਾਲੇ ਪ੍ਰੀਤਮਾ, ਮੇਰੇ ਕਲਗੀਆਂ ਵਾਲੇ ਪ੍ਰੀਤਮਾ, ਮੇਰੀ ਸੋਹਣੀ ਕਲਗੀ ਵਾਲਿਆ, ਕਦ ਕੁ ਦਰਸ਼ ਦਿਖਾਵੇਂਗਾ। ਸੋਹਣੀ ਕਲਗੀ ਵਾਲਿਆ, ਕਦ ਕੁ ਦਰਸ਼ ਦਿਖਾਵੇਂਗਾ।
ਸੋਹਣੀ ਕਲਗੀ ਵਾਲਿਆ, ਕਦ ਕੋ ਦਰਸ਼ ਦਿਖਾਵੇਂਗਾ। ਰਾਜਾਂ ਵਾਲੇ ਪਾਤਸ਼ਾਹ, ਕਦ ਕੋ ਦਰਸ਼ ਦਿਖਾਵੇਂਗਾ।
ਮੇਰੀ ਸੋਹਣੀ ਕਲਗੀ ਵਾਲ, ਸਾਰੀ ਸੰਗਤ ਨੇ ਆਖਣਾ, ਕਦ ਕੁ ਦਰਸ਼।